ਤਾਂ ਦੋਸਤੋ, ਸਭ ਤੋਂ ਵੱਧ ਚਰਚਾ ਦੇ ਵਿੱਚ ਆਇਆ ਲੁਧਿਆਣਾ ਦੇ ਵਿੱਚ ਜਦੋਂ ਇਹ ਐਸਐਸਪੀ ਸਨ ਜਾਂ ਉਸ ਵੇਲੇ ਜਾਂ ਉਸ ਤੋਂ ਬਾਅਦ ਅੱਗੇ ਪਿੱਛੇ ਘਟਨਾ ਵਾਪਰੀ ਕਿ ਸੈਣੀ ਮੋਟਰਸ ਦਾ ਜਿਹੜਾ ਕਾਂਡ ਸੀਗਾ, ਕਿ ਉਹਨਾਂ ਦੇ ਜਿਹੜੇ ਨੌਜਵਾਨ ਮੁੰਡੇ ਸੀ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਜੋ ਕਿ ਕਾਂਗਰਸ ਦੇ ਲੀਡਰ ਨੇ, ਇਸ ਵੇਲੇ ਵੀ MLA ਨੇ, ਪਿਛਲੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਜਿਹੜੀ ਕਾਂਗਰਸ ਸਰਕਾਰ ਸੀ, ਉਸ ਸਮੇਂ ਦੌਰਾਨ ਪੰਜਾਬ ਵਿਧਾਨ ਸਭਾ ਦੇ ਰਿਕਾਰਡ ਤੇ, ਪੰਜਾਬ ਵਿਧਾਨ ਸਭਾ ਤੇ ਜੋ ਰਿਕਾਰਡ ਤੇ ਉਹਨਾਂ ਨੇ ਗੱਲ ਕਹੀ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਤੇ ਜੋ ਰਿਪੋਰਟਾਂ ਪੇਸ਼ ਹੋਈਆਂ ਸੀਗੀਆਂ, ਜਸਟਿਸ ਰਣਜੀਤ ਸਿੰਘ ਜੋ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸੇਵਾ ਮੁਕਤ ਜੱਜ ਨੇ, ਤਾਂ ਉਹਦੇ 'ਚ ਬਹਿਸ ਚੱਲ ਰਹੀ ਸੀ। ਤਾਂ ਕਿਉਂਕਿ ਜਦੋਂ ਬਹਿਸ ਚੱਲਦੀ ਸੀ ਤਾਂ ਕੋਟਕਪੂਰਾ ਗੋਲੀਕਾਂਡ ਤੇ ਬਹਿਬਲ ਕਲਾਂ ਗੋਲੀਕਾਂਡ ਦਾ ਚਰਚਾ ਹੋਣੀ ਸੁਭਾਵਿਕ ਹੈ। ਤਾਂ ਉੱਥੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕੁਝ ਤੱਥ ਵਿਧਾਨ ਸਭਾ ਦੇ ਵਿੱਚ ਰੱਖੇ ਜੋ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਉਹ ਜਿਹੜੇ ਰਿਸ਼ਤੇਦਾਰ ਸੀ ਇੱਕ ਤਰ੍ਹਾਂ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਸੈਣੀ ਮੋਟਰਸ ਦੇ ਮਾਲਕ ਸੀ ਜਿਹੜੇ, ਉਹਨਾਂ ਦਾ ਕਤਲ ਕੀਤਾ ਗਿਆ। ਚਰਚਾ ਤਾਂ ਇਹ ਹੈ ਕਿ ਉਹਨਾਂ ਨੂੰ ਫਰਨਸ ਗੋਬਿੰਦਗੜ੍ਹ ਦੇ ਵਿੱਚ ਜਿਹੜੀਆਂ ਲੋਹਾ ਢਾਲਣ ਵਾਲੀਆਂ ਭੱਠੀਆਂ ਨੇ, ਉਹਨਾਂ ਦੇ ਵਿੱਚ ਹੀ ਸੁੱਟ ਦਿੱਤਾ ਗਿਆ। ਤਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਜਿਹੜੀ ਅਗਲੀ ਗੱਲ ਕਹੀ, ਜਿਹੜਾ ਉੱਥੇ ਸਭ ਦਾ ਸੁਣ ਕੇ ਰੋਣ ਨਿਕਲ ਗਿਆ, ਤਾਂ ਉੱਥੇ ਪੁਲਿਸ ਮੁਲਾਜ਼ਮਾਂ ਤੋਂ ਜਿਹੜੀਆਂ ਉਹਨਾਂ ਦੀਆਂ ਘਰ ਦੀਆਂ ਔਰਤਾਂ ਸੀ, ਉਹਨਾਂ ਨਾਲ ਬਲਾਤਕਾਰ ਕਰਵਾਇਆ ਗਿਆ। ਦੋਸਤੋ, ਇਹ ਗੱਲ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਹੀ ਸੀ। ਅਸੀਂ ਵੀ ਵਿਧਾਨ ਸਭਾ ਦਾ ਉਹ ਪ੍ਰੋਗਰਾਮ ਦੇਖ ਰਹੇ ਸੀ, ਸਾਡੀਆਂ ਵੀ ਅੱਖਾਂ 'ਚ ਹੰਝੂ ਆ ਗਏ, ਰੋਣ ਆ ਗਿਆ ਵੀ ਇਸ ਤਰ੍ਹਾਂ ਦੀ ਦਰਿੰਦਗੀ, ਇਸ ਤਰ੍ਹਾਂ ਦਾ ਜ਼ੁਲਮ ਇਸ ਧਰਤੀ ਤੇ ਹੋ ਸਕਦਾ ਹੈਗਾ, ਜਿੱਥੇ ਕੋਈ ਪੁਲਿਸ ਆਫੀਸਰ ਆਪਣੇ ਮੁਲਾਜ਼ਮਾਂ ਤੋਂ ਔਰਤਾਂ ਨਾਲ ਬਲਾਤਕਾਰ ਵੀ ਕਰਵਾ ਸਕਦਾ ਹੈ। ਤਾਂ ਇਹ ਜ਼ੁਲਮ ਜਿਹੜਾ ਹੈ ਇਸ ਧਰਤੀ ਤੇ ਹੋਇਆ ਦੋਸਤੋ। ਇਹ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਜ਼ੁਬਾਨੀ ਸੀ, ਜਿਹੜਾ ਉਹਨਾਂ ਨੇ ਪੰਜਾਬ ਵਿਧਾਨ ਸਭਾ ਦੇ ਅੰਦਰ ਇਹ ਸ਼ਬਦ ਜਿਹੜੇ ਹੈ ਇਹ ਬੋਲੇ ਸੀਗੇ। ਤਾਂ ਦੋਸਤੋ, ਇਹ ਐਸਐਸਪੀ ਦਾ ਸਫ਼ਰ ਸੀ ਜਿਹੜਾ ਵੱਡੇ ਵੱਡੇ ਵਿਵਾਦਾਂ ਦੇ ਵਿੱਚ ਘਿਰਿਆ ਰਿਹਾ। ਉਹ ਚੰਡੀਗੜ੍ਹ ਦੇ ਐਸਐਸਪੀ ਵੀ ਰਹੇ, ਸੁਮੇਧ ਸਿੰਘ ਸੈਣੀ ਰਿਹਾ ਇੱਥੇ। ਤਾਂ ਇੱਕ ਫੌਜ ਦੇ ਇੱਕ ਸੀਨੀਅਰ ਅਫਸਰ ਨੂੰ ਉਸੇ ਸਮੇਂ ਦੌਰਾਨ ਚੰਡੀਗੜ੍ਹ ਪੁਲਿਸ ਵੱਲੋਂ ਕੁੱਟਣ ਦੇ ਦੋਸ਼ ਲੱਗੇ ਤੇ ਸੁਮੇਧ ਸਿੰਘ ਸੈਣੀ ਨੂੰ ਸਮੇਂ ਤੋਂ ਪਹਿਲਾਂ ਪੰਜਾਬ ਵਾਪਸ ਭੇਜ ਦਿੱਤਾ ਗਿਆ ਸੀਗਾ। ਤਾਂ ਚੰਡੀਗੜ੍ਹ ਦੇ ਵਿੱਚ ਸੁਮੇਧ ਸਿੰਘ ਸੈਣੀ ਤੇ ਹਮਲਾ ਵੀ ਹੁੰਦਾ ਹੈ ਤੇ ਚੰਡੀਗੜ੍ਹ ਦੇ ਵਿੱਚ ਰਹਿੰਦੇ ਹੀ ਉਹਨਾਂ ਤੇ ਇੱਕ ਦੋਸ਼ ਵੀ ਕਈ ਲੱਗਦੇ ਨੇ ਕਿ ਇੱਕ ਤਾਂ ਮੁਲਤਾਨੀ ਨਾਂ ਦਾ ਇੱਕ ਜਿਹੜਾ ਸ਼ਖਸ ਸੀ, ਉਹਨੂੰ ਖਪਾਉਣ ਦੇ ਦੋਸ਼ ਲੱਗੇ ਤੇ ਕਈ ਹੋਰ ਵੀ ਦੋਸ਼ ਜਿਹੜੇ ਆ ਸੁਮੇਧ ਸਿੰਘ ਸੈਣੀ ਤੇ ਲੱਗੇ। ਤੇ ਪੂਰੀ ਤਰ੍ਹਾਂ ਇਹ ਕਹਿ ਦਿਓ ਵੀ ਜੇ ਜਿਹੜੇ ਚਰਚਿਤ ਅਫਸਰ ਸਨ, ਜਿਹੜੇ ਵੀ 5, 7, 10, 20 ਜਿੰਨੇ ਵੀ ਸੀਗੇ ਸਮੇਤ ਕੇਪੀਐਸ ਗਿੱਲ ਵੀ, ਜਿਨ੍ਹਾਂ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੇ ਦੋਸ਼ ਲੱਗਦੇ ਸੀ, ਤਾਂ ਉਹਨਾਂ ਦੇ ਵਿੱਚ ਸੁਮੇਧ ਸਿੰਘ ਸੈਣੀ ਦਾ ਨਾਮ ਸਭ ਤੋਂ ਪਹਿਲਾਂ ਉੱਭਰ ਕੇ ਸਾਹਮਣੇ ਆਉਂਦਾ ਹੈ। ਤੇ ਖਾਸ ਕਰਕੇ ਪੰਥਕ ਧਿਰਾਂ ਜਿਹੜੀ ਪੰਥਕ ਸੋਚ ਨੂੰ ਪਰਣਾਈਆਂ ਹੋਈਆਂ ਨੇ, ਉਹ ਅਕਸਰ ਸੁਮੇਧ ਸਿੰਘ ਸੈਣੀ ਨੂੰ ਟਾਰਗੇਟ ਕਰਦੀਆਂ ਸਨ।